ਪਿਆਰੇ ਜੀ ਮਿਲਦੀ ਐ ਮਰ ਮਰ ਕੇ, ਪਿਆਰੇ ਜੀ ਮਿਲਦੀ ਐ ਮਰ ਮਰ ਕੇ। ਇਹ ਮਰਨਾ ਬਹੁਤ ਔਖਾ ਹੈ, ਬੋਲੋ ਸਤਨਾਮ ਸ਼੍ਰੀ। ਇੱਕ ਮਰਨਾ ਤਾਂ ਆਪਾਂ ਸਾਰੇ ਜਾਣਦੇ ਹੀ ਆ, ਇੱਕ ਮਰਨਾ ਹੁੰਦਾ ਹੈ ਵੀ ਗੁਰੂ ਨੂੰ ਆਪਣਾ ਸਾਰਾ ਕੁਝ ਸੌਂਪ ਦੇਣਾ, ਬੋਲੋ ਸਤਨਾਮ। ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਰਾ ਜੀਵਨ ਆਪਣਾ ਗੁਰੂ ਦੇ ਲੇਖੇ ਲਾ ਦਿੱਤਾ, ਫਿਰ ਵੀ ਇਹ ਕਿਹਾ, ਲੇਖੇ ਲਾ ਵੀ ਦਿੱਤਾ, ਫਿਰ ਵੀ ਕੀ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ। ਮਹਾਰਾਜ ਮੇਰੇ ਤਾਂ ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਉਂਦੇ ਨੇ, ਕਿਰਪਾ ਕਰਕੇ ਹੁਣ ਨਾ ਮੈਨੂੰ ਵਿਛੋੜੀ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ, ਕਹੇ ਰਵਿਦਾਸ ਆਸ ਲਗ ਜੀਵੋ। ਬੜਾ ਚਿਰ ਹੋ ਗਿਆ ਪ੍ਰਮਾਤਮਾ ਤੇਰਾ ਦਰਸ਼ਨ ਕੀਤਿਆਂ ਨੂੰ। ਤਾਂ ਹੀ ਗੁਰੂ ਦੀ ਬਾਣੀ ਸੰਤ ਮਹਾਰਾਜ ਆਮ ਪੜ੍ਹਦੇ ਹੁੰਦੇ, ਉਹ ਮੰਜ਼ਿਲ ਫਕੀਰਾਂ ਵਾਲੀ,
ਜ਼ੂਮ ਕਰ ਜ਼ੂਮ।
ਮੰਜ਼ਿਲ ਫਕੀਰਾਂ ਵਾਲੀ,
ਸਾਡੇ ਪਿੰਡ ਵਾਲੇ ਚੰਨੀ ਕਲਾਕਾਰ ਜੀ ਦਾ ਚੈਨਲ ਚਲਾਇਆ।
ਮੰਜ਼ਿਲ ਫਕੀਰਾਂ ਵਾਲੀ,
ਬਾਬਾ ਜੀ ਚਾਹ ਛਕ ਲਓ।
ਮੰਜ਼ਿਲ ਫਕੀਰਾਂ ਵਾਲੀ। ਅਸੀਂ ਜਦੋਂ ਛੋਟੇ ਹੁੰਦੇ ਸੀ ਨਾ, ਚਲੋ ਜੋ ਮਹਾਰਾਜ ਨੇ ਕਰਮਾਂ ਵਿੱਚ ਲਿਖਿਆ ਹੋਇਆ ਸੀ, ਪਰ ਐਸੀ ਬਖਸ਼ਿਸ਼ ਹੋਈ, ਐਸੀ ਨਜ਼ਰ ਹੋਈ ਕਿ ਬਾਬਾ ਸਾਹਿਬ ਸਿੰਘ ਦੇ ਦੁਆਰੇ ਤੇ ਬੈਠ ਕੇ ਐ ਸੁਰਾਂ ਕੱਢ ਕੱਢ ਕੀਰਤਨ ਕਰਨਾ ਵੀ ਇੱਥੇ ਆਹ ਸੁਰ ਕੀਰਤਨ ਕਰਨੀ ਹੈ, ਇੱਥੇ ਐ ਕੀਰਤਨ ਕਰਨਾ, ਇੱਥੇ ਐ ਢੋਲਕ ਵੱਜਣੀ ਹੈ। ਪਰ ਅੱਜ ਕਿਰਪਾ ਉਹੀ ਹੈ ਗੁਰੂ ਸਾਹਿਬ ਦੀ, ਪਰ ਇੱਕ ਆਪਣਾ ਜੋ ਮਨ ਹੈ, ਆਪਣਾ ਹਿਰਦਾ ਹੈ, ਉਹਨੂੰ ਇਸ ਹਾਰਮੋਨੀਅਮ ਦੇ ਵਿੱਚ ਵਾੜ ਲਾ। ਮਹਾਰਾਜ ਕਹਿੰਦੇ ਆਹ ਜੋ ਆਪਾਂ ਚਿਮਟਾ ਵਜਾਉਂਦੇ ਆ, ਇਹਨੂੰ ਸਾਧੂ ਕਹਿੰਦੇ ਨੇ ਭਵ ਖੰਡਨਾ। ਜਿਹੜੇ ਢੋਲਕ ਵਜਾ ਰਿਹਾ ਇਹਨੂੰ ਕਹਿੰਦੇ ਨੇ ਮਰਦੰਗ, ਇਹਨੂੰ ਕਹਿੰਦੇ ਨੇ ਹਾਰਮੋਨੀਅਮ, ਤੁਸੀਂ ਸਭ ਜਾਣਦੇ ਹੋ। ਜੋ ਟੱਲੀਆਂ ਵਜਾਉਂਦੇ ਨੇ ਇਹਨਾਂ ਨੂੰ ਕਹਿੰਦੇ ਖੜਤਾਲਾਂ। ਬੋਲੋ ਸਤਨਾਮ ਸ਼੍ਰੀ। ਸੰਤ ਮਹਾਰਾਜ ਕਹਿੰਦੇ ਜੇ ਤੈਂ ਦਰਸ਼ਨ ਕਰਨਾ ਹੈ ਤਾਂ ਤੈਨੂੰ ਇਹ ਸਾਜ਼ਾਂ ਦੇ ਵਿੱਚੋਂ ਵੀ ਗੁਰੂ ਰਵਿਦਾਸ ਦਾ ਦਰਸ਼ਨ ਹੋ ਸਕਦਾ ਹੈ। ਬੋਲੋ ਸਤਨਾਮ ਸ਼੍ਰੀ।
ਜੇ ਤੂੰ ਸ਼ਰਧਾ ਰੱਖਦਾ, ਜੇ ਤੂੰ ਵਿਸ਼ਵਾਸ ਰੱਖਦਾ, ਜੇ ਤੂੰ ਭਰੋਸਾ ਰੱਖਦਾ, ਜੇ ਤੂੰ ਆਪਣਾ ਜੀਵਨ ਮਨ ਵੇਚੈ ਸਤਿਗੁਰ ਕੇ ਪਾਸ ਤਿਸ ਸੇਵਕ ਕੇ। ਮਨ ਵੇਚਣਾ ਬਹੁਤ ਔਖਾ ਹੈ। ਮੈਂ ਪੜ੍ਹ ਦਿੱਤਾ ਵੀ ਮਨ ਵੇਚ ਦੋ, ਪਰ ਮੈਂ ਵੇਚਿਆ ਕਿ ਨਹੀਂ ਵੇਚਿਆ ਇਹ ਤਾਂ ਗੁਰੂ ਜਾਣਦਾ ਹੈ, ਪਰਮੇਸ਼ਰ ਜਾਣਦਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ। ਮੈਨੂੰ ਮਾਤਾ ਜੀ ਕਹਿੰਦੇ, ਸ੍ਰੀ ਹਜ਼ੂਰ ਬਾਬਾ ਜੀ ਦੇ ਘਰੋਂ, ਵੱਡੇ ਬਾਬਾ ਜੀ ਦੇ ਆ ਲੜਕੇ ਵੀ ਉੱਥੇ ਊਨਾ ਸਾਹਿਬ ਸੇਵਾ ਕਰਕੇ ਆਏ ਨੇ। ਕੀ ਕਹਿੰਦੇ ਨੇ? ਕਹਿੰਦੇ ਜਿਹੜਾ ਤੂੰ ਕੀਰਤਨ ਕਰਦਾ ਹੈ, ਤੈਨੂੰ ਕੀਰਤਨ ਦੇ ਪੈਸੇ ਬਣਦੇ ਨੇ, ਤੂੰ ਕੀਰਤਨ ਦੇ ਪੈਸਿਆਂ ਵਿੱਚੋਂ ਦਸਵੰਧ ਕੱਢਦਾ ਹੈ? ਮੈਂ ਕਿਹਾ ਹਾਂਜੀ ਮਾਤਾ ਜੀ ਕੱਢਦੇ ਹਾਂ। ਕਹਿੰਦੇ ਕਿੰਨਾ ਕੁ ਕੱਢ ਦੇਣਾ ਹੈ? ਮੈਂ ਕਿਹਾ ਬਸ ਜਿੰਨਾ ਤੁਹਾਡਾ ਹੁਕਮ ਹੈ ਕੱਢ। ਕਹਿੰਦੇ ਕੀਰਤਨ ਦੇ ਪੈਸਿਆਂ ਚੋਂ ਦਸਵੰਧ ਕੱਢਦਾ ਰਹੀਂ। ਬੋਲੋ ਸਤਨਾਮ ਸ੍ਰੀ ਗੁਰੂ ਮਹਾਰਾਜ ਨੂੰ ਦਸਵੰਧ ਕੱਢਦਾ ਰਹੀਂ, ਸਵਾਸਾਂ ਦਾ ਵੀ ਤੇ ਨਾਮ ਦਾ ਧਨ ਦਾ ਵੀ। ਬੋਲੋ ਸਤਨਾਮ ਸ੍ਰੀ। ਤਨ ਮਨ ਧਨ ਸਮ ਸਮ ਗੁਰ। ਨਹੀਂ ਤਾਂ ਆਪਾਂ ਸੁਖਮਨੀ ਸਾਹਿਬ ਵਿੱਚ ਪੜ੍ਹਦੇ ਹਾਂ, ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਬਖੋਟ ਗਵਾਵੈ। ਮਹਾਰਾਜ ਕਹਿੰਦੇ ਤੈਨੂੰ ਪੁੱਤ ਧੀਆਂ ਗੱਡੀਆਂ ਕਾਰਾਂ ਕੋਠੀਆਂ ਮਕਾਨ ਸਭ ਕੁਝ ਪ੍ਰਮਾਤਮਾ ਨੇ ਦੇ ਦਿੱਤਾ, ਪਰ ਇੱਕ ਵਸਤੂ ਕਾਰਨ ਤੂੰ ਮਨਮੁਖ ਹੋ ਗਿਆ। ਕਿਹੜੀ ਤੋਂ? ਤੈਨੂੰ ਭੇਜਿਆ ਸੀ ਨਾਮ ਜਪਣ ਵਾਸਤੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਦਸ ਵਸਤੂ, ਸਾਰੀਆਂ ਵਸਤੂਆਂ ਤੇਰੇ ਪਾਸ ਹਨ, ਹਰ ਇੱਕ ਚੀਜ਼ ਤੇਰੇ ਪਾਸ ਹੈ, ਤੈਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈ। ਇੱਕ ਇਨਸਾਨ ਹੀ ਹੈ ਜਿਹਨੂੰ ਹਰ ਇੱਕ ਸਹੂਲਤ ਗੁਰੂ ਨਾਨਕ ਨੇ ਬਖਸ਼ਿਸ਼ ਕੀਤੀ ਹੋਈ ਹੈ। ਬੋਲੋ ਸਤਨਾਮ ਸ਼੍ਰੀ। ਪਰ ਮੇਰੇ ਵਰਗੇ ਮੂਰਖ ਲੋਕ ਫੇਰ ਵੀ ਨਹੀਂ ਸਮਝਦੇ। ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਬਖੋਟ ਗਵਾਵੈ। ਕਹਿੰਦੇ ਇੱਕ ਵਸਤੂ, ਤੂੰ ਤਾਂ ਕਹਿੰਦਾ ਸੀ ਮੈਂ ਪਾਤਸ਼ਾਹ ਤੇਰਾ ਨਾਮ ਜਪੂੰਗਾ, ਜਦ ਤੂੰ ਮਾਤ ਗਰਭ ਦੇ ਵਿੱਚ ਪੁੱਠਾ ਲਟਕਦਾ ਸੀ ਉਦੋਂ ਤੂੰ ਆਸਾਂ ਕਰਦਾ ਸੀ, ਧਾਹਾਂ ਮਾਰ ਮਾਰ ਰੋਂਦਾ ਸੀ ਆਪਣੀ ਮਾਤਾ ਦੇ ਗਰਭ ਦੇ ਵਿੱਚ, ਮਹਾਰਾਜ ਮੈਨੂੰ ਇਹ ਗਰਭ ਦੇ ਚੱਕਰਾਂ ਵਿੱਚੋਂ ਬਚਾ ਲੈ, ਮੈਂ ਤੇਰਾ ਸੰਸਾਰ ਤੇ ਆ ਕੇ ਨਾਮ ਜਪੂੰਗਾ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਲਿਵ ਲੱਗੀ ਹੋਈ ਹੈ ਮਾਂ ਦੀ ਨਾਭੀ ਦੇ ਨਾਲ ਬੱਚੇ ਦੀ, ਮਾਂ ਦੇ ਪੇਟ ਦੇ ਵਿੱਚ ਗੁਰਬਾਣੀ ਕਹਿੰਦੀ ਹੈ ਉਹ ਨਾਭੀ ਦੇ ਨਾਲ ਬੱਚੇ ਦੀ ਨਾਭੀ ਦਾ ਮੇਲ ਹੈ। ਜੈਸੀ ਮਾਂ ਬੀਜਦੀ ਹੈ ਵੈਸਾ ਹੀ ਬੱਚਾ ਵੱਢਦਾ ਹੈ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਕਿਰਪਾ ਹੈ ਗੁਰੂ ਦੀ ਪਾਤਸ਼ਾਹ। ਆਪਾਂ ਆਨੰਦ ਸਾਹਿਬ ਵਿੱਚ ਵੀ ਪੜ੍ਹਦੇ ਹਾਂ, ਲਿਵ ਛੁੜਕੀ ਲੱਗੀ ਤ੍ਰਿਸ਼ਨਾ। ਆਪਣੀ ਲਿਵ ਲੱਗੀ ਹੋਈ ਹੈ ਪ੍ਰਮਾਤਮਾ ਦੇ ਨਾਲ, ਮਾਤ ਗਰਭ ਦੇ ਵਿੱਚ ਸਿਮਰਨ ਕਰ ਰਹੇ ਹਾਂ, ਪਰਮੇਸ਼ਰ ਦਾ ਧਿਆਨ ਧਰ ਰਹੇ ਹਾਂ। ਬਾਬਾ ਜੀ ਮੈਂ ਸੰਸਾਰ ਤੇ ਆ ਕੇ ਤੇਰਾ ਨਾਮ ਜਪੂੰਗਾ, ਪਰ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਆਪਾਂ ਪੜ੍ਹਦੇ ਹਾਂ ਨਾ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਵ, ਚੌਥੇ ਪਿਆਰ ਅਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੇ ਜਾਤ, ਸੱਤਵੇਂ ਸੰਝ ਕੀਆ ਘਰਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਾਵੇ ਧੌਲੇ ਉੱਬੇ ਸਾਹ, ਦਸਵੇਂ ਦੱਦਾ ਹੋਆ ਦਸਾ।
ਨਾ ਵੇ ਧੌਲੇ ਉੱਭੇ ਸਾਹ, ਉੱਡਿਆ ਹੰਸ ਦਸਾਏ ਰਾਹ। ਆਇਆ ਗਿਆ ਮੋਇਆ ਨਾਉ, ਪਿੱਛੇ ਪੱਤਲ ਸੱਦਿਓ ਕਾਬ। ਨਾਨਕ ਮਨਮੁਖ ਅੰਧ ਪਿਆਰ ਬਾਝ ਗੁਰੂ ਡੂਬਾ ਸੰਸਾਰ। ਬੋਲੋ ਸਤਨਾਮ। ਮਹਾਰਾਜ ਕਹਿੰਦੇ ਤੂੰ ਤਾਂ ਨਾਮ ਦੇ ਜਪਣ ਨੂੰ ਆਇਆ ਸੀ। ਆਓ ਸਾਰੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਬੋਲੋ ਸਤਨਾਮ। ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਆਪਣੀ ਮਾਤਾ ਨੂੰ, ਆਪਣੇ ਪਿਤਾ ਨੂੰ ਇਹੀ ਕਿਹਾ ਸੀ, ਮਾਤਾ ਮੈਂ ਤਾਂ ਉਸ ਪਰਮੇਸ਼ਰ ਦਾ ਭਜਨ ਕਰਨ ਵਾਸਤੇ ਆਇਆ ਹਾਂ, ਜੋ ਉਸ ਨੂੰ ਚੰਗਾ ਲੱਗੇਗਾ ਜੋ ਕੁਛ ਕਰਨਾ ਸੋ ਕਰ ਰਿਹਾ, ਜੋ ਉਹਨੂੰ ਚੰਗਾ ਲੱਗਦਾ ਹੈ ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਕਰ। ਪਿਤਾ ਸੰਤੋਖ ਦਾਸ ਜੀ ਕਹਿੰਦੇ ਹੁਣ ਆਪਾਂ ਇਹਨੂੰ ਵਿਆਹ ਦੀਏ, ਇਹ ਵਿਆਹਣ ਯੋਗ ਹੋ ਗਿਆ ਹੈ ਇਹ ਤੇ। ਪਰ ਗੁਰੂ ਰਵਿਦਾਸ ਜੀ ਕੀ ਕਹਿੰਦੇ ਨੇ, ਮਹਾਰਾਜ ਪਿਤਾ ਜੀ ਮਾਤਾ ਜੀ ਮੈਂ ਤਾਂ ਉਹ ਪਰਮਾਤਮਾ ਦਾ ਭਜਨ ਕਰਨ ਵਾਸਤੇ ਆਇਆ ਹਾਂ। ਬੋਲੋ ਸਤਨਾਮ। ਮੈਂ ਤਾਂ ਸੰਸਾਰ ਦੇ ਭੁੱਲੇ ਭਟਕੇ ਲੋਕਾਂ ਨੂੰ, ਹੰਕਾਰੀ ਲੋਕਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਆਇਆ ਹਾਂ। ਉਹ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਏ, ਮੰਜ਼ਿਲ ਫਕੀਰਾਂ ਵਾਲੀ। ਮੰਜ਼ਿਲ ਫਕੀਰਾਂ ਵਾਲੀ, ਫਕੀਰਾਂ ਵਾਲੀ, ਮੰਜ਼ਿਲ ਫਕੀਰਾਂ ਵਾਲੀ। ਆ ਸਾਜ਼ਾਂ ਤੇ ਵੀ ਜੇ ਤੂੰ ਉਹਨੂੰ ਧਿਆ ਕੇ ਬੈਠੇਂਗਾ ਤਾਂ ਚੜ੍ਹਦੀ ਕਲਾ ਹੋ ਜੂ। ਬੋਲੋ ਸਤਨਾਮ। ਆ ਸਾਜ਼ ਨੇ ਗੁਰੂ ਨਾਨਕ ਦੇ, ਭਾਈ ਮਰਦਾਨੇ ਦੇ। ਜਦ ਗੁਰੂ ਨਾਨਕ ਬਾਬਾ ਜੀ ਦੀ ਬਰਾਤ ਚੜ੍ਹਦੀ ਹੈ, ਆਪਾਂ ਪੜ੍ਹਦੇ ਹਾਂ ਭਾਈ ਮਰਦਾਨਾ ਬਾਬੇ ਨਾਨਕ ਦੇ ਨਾਲ ਗਿਆ, ਤਾਂ ਬਾਬਾ ਨਾਨਕ ਜੀ ਪ੍ਰਸੰਨ ਹੋ ਕੇ ਕਹਿੰਦੇ ਮਰਦਾਨੇ ਅੱਜ ਮੰਗ ਲੈ, ਕੀ ਮੰਗਣਾ? ਪਾਤਸ਼ਾਹ ਮੈਂ ਕੀ ਮੰਗਾਂ, ਇਹ ਤਾਂ ਵੱਡੇ ਨੇ, ਜੇ ਮੈਂ ਕਿਤੇ ਛੋਟੀ ਚੀਜ਼ ਮੰਗ ਲਈ ਕੀ ਪਤਾ ਮੇਰੇ ਗੁਰੂ ਨੇ ਕੁਝ ਵੱਡਾ ਦੇਣਾ ਹੋਵੇ। ਝੋਲੀ ਅੱਡ ਕੇ ਕਹਿੰਦੇ ਮਹਾਰਾਜ ਆਪ ਜੀ ਜੋ ਕੁਝ ਚਾਹੁੰਦੇ ਹੋ ਮੇਰੀ ਝੋਲੀ ਵਿੱਚ ਪਾ ਦਿਓ। ਬੋਲੋ ਸਤਨਾਮ ਸ਼੍ਰੀ। ਅਸੀਂ ਕੀਰਤਨ ਕਰਦੇ ਹਾਂ ਉਹਨਾਂ ਸਾਹਿਬ ਦੀ ਦੋ ਹਜ਼ਾਰ ਦਸ ਦੀ ਸਟੇਜ ਦੇ ਉੱਤੇ ਜਦ ਬਾਬਾ ਜੀ ਦੇ ਮੂਹਰੇ ਬੈਠੇ ਮੈਨੂੰ ਕਹਿੰਦੇ ਚੱਲ ਕੀਰਤਨ ਕਰ। ਮੈਂ ਕਿਹਾ ਮਹਾਰਾਜ ਮੈਨੂੰ ਬਾਜਾ ਨਹੀਂ ਆਉਂਦਾ। ਕਹਿੰਦੇ ਸਭ ਕੁਝ ਆਊਗਾ। ਬੋਲੋ ਸਤਨਾਮ ਸ਼੍ਰੀ। ਹਾਰਮੋਨੀਅਮ ਵੀ ਆ ਗਿਆ, ਹਰ ਇੱਕ ਵਸਤੂ ਆ ਗਈ, ਕਿੱਡੀਆਂ ਕਿੱਡੀਆਂ ਸੰਗਤਾਂ ਦੇ ਵਿੱਚ ਕੀਰਤਨ ਕਰਿਆ ਏ, ਪੂਨੇ ਦੀ ਧਰਤੀ ਤੇ ਜਾਇਆ ਏ। ਉਹ ਕਦਰ ਕਰ ਲੋ ਗੁਰੂ ਨਾਨਕ ਦੀ।
ਕਦਰ ਕਰ ਲੋ ਬਾਬੇ ਨਾਨਕ ਦੀ, ਤਰ ਜਾਵੋਗੇ ਜਿਹਨੇ ਤੁਹਾਨੂੰ ਏਡੀਆਂ ਏਡੀਆਂ ਸਟੇਜਾਂ ਤੇ ਬੈਠ ਕੇ ਕੀਰਤਨ ਕਰਨ ਲਾ ਦਿੱਤਾ। ਆ ਹੁਣ ਆਪਾਂ ਬੈਠੇ ਆ, ਇਹ ਵੀ ਇੱਕ ਗੁਰੂ ਦੀ ਸਟੇਜ ਬਣ ਚੁੱਕੀ ਹੈ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਆਪਾਂ ਕੀਰਤਨ ਕਰ ਰਹੇ ਹਾਂ। ਤਹਾਂ ਬਕੁੰਠ ਜਹਾਂ ਕੀਰਤਨ ਤੇਰਾ, ਇੱਥੇ ਕੀਰਤਨ ਕਰਦੇ ਆ, ਬੈਕੁੰਠ ਧਾਮ ਹੈ ਹੁਣ ਗੁਰਬਾਣੀ ਅਨੁਸਾਰ, ਆਪਣੇ ਅਨੁਸਾਰ ਨਹੀਂ। ਆਪਾਂ ਤਾਂ ਮਨਮੁਖ ਲੋਕ ਹਾਂ, ਆਪਾਂ ਨੂੰ ਤਾਂ ਪਤਾ ਹੀ ਨਹੀਂ ਹੈ ਵੀ ਆਪਾਂ ਕਾਹਦੇ ਵਾਸਤੇ ਆਏ ਆ। ਆਪਾਂ ਤਾਂ ਇੱਕ ਦੂਜੇ ਦੀ ਨਿੰਦਿਆ ਕਰਤੀ ਜੀ, ਉਹ ਐ ਆ, ਉਹ ਐ ਹੈ, ਉਹ ਐ ਹੈ। ਪਰ ਆਪਾਂ ਕਾਹਦੇ ਵਾਸਤੇ? ਗੁਰੂ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਨਗਰੀ ਦਾ ਧਿਆਨ ਧਰ ਕੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਜੋ ਸਰੀਰ ਹੈ ਤੇਰਾ, ਇਹ ਵੀ ਨਗਰੀ ਹੈ। ਇਹ ਹਿਰਦਾ ਹੈ ਤੇਰਾ, ਇਹ ਪਰਮਾਤਮਾ ਦਾ ਘਰ ਹੈ। ਪੜ੍ਹਦੇ ਹਾਂ ਆਪਾਂ ਰੋਜ਼, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਗੁਰ ਸਾਖੀ ਜੋਤ। ਸਤਿਗੁਰ ਸੱਚੇ ਪਾਤਸ਼ਾਹ ਸਾਰੇ ਪਰਿਵਾਰ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ। ਜਿਨ੍ਹਾਂ ਨੇ ਸੰਗਤ ਦੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਆਪਣੇ ਘਰ ਵਿੱਚ ਸੰਗਤਾਂ ਦੇ ਚਰਨ ਪਵਾਏ, ਕੀਰਤਨ ਕਰਾਇਆ, ਸੇਵਾ ਕੀਤੀ ਚਾਹ ਪਾਣੀ ਦੇ ਲੰਗਰਾਂ ਨਾਲ, ਸਤਿਗੁਰ ਸੱਚੇ ਪਾਤਸ਼ਾਹ ਸੇਵਾ ਥਾਂ ਪਾਉਣ, ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਸਾਰੇ ਆਪਾਂ ਹੁਣ ਅਰਦਾਸ ਵਿੱਚ ਜੁੜੀਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ। ਬੋਲੋ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਾਰੇ ਬੋਲੋ ਭਾਈ ਉੱਚੀ, ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆ ਪੜ੍ਹਦੇ ਆ ਜੇ।